ਸਤਿ ਸ੍ਰੀ ਅਕਾਲ ਜੀ, ਸਾਰੀ YouTube family ਨੂੰ ਸਤਿ ਸ੍ਰੀ ਅਕਾਲ। ਆਪਾਂ ਰੱਖੇ ਹੋਏ ਸੀ ਜੀ ਛੋਟੀ ਭੈਣ ਨੇ ਨਰਾਤੇ, ਅੱਜ ਆਪਾਂ ਉਹ ਨਰਾਤੇ ਵਧਾਉਣੇ ਆ। ਆਪਾਂ ਇਸ ਖੁਸ਼ੀ ਦੇ ਵਿੱਚ ਘੱਗਰੇ ਘੁੱਗਰੇ ਲਿਆਏ ਆ, ਫੁਲਕਾਰੀਆਂ। ਤੇ ਆਪਾਂ ਨੂੰ ਅੱਜ ਇੰਨਾ ਚਾਅ ਚੜ੍ਹਿਆ ਹੋਇਆ ਹੈਗਾ ਹਨਾ, ਵੀ ਆਪਣਾ ਪੈਰ ਹੀ ਨਹੀਂ ਲੱਗਦਾ ਹੈਗਾ ਥੱਲੇ।
ਤੇ ਖੀਰ ਪ੍ਰਸ਼ਾਦ ਬਣਾ ਰੱਖਿਆ ਭੈਣੇ?
ਹਾਂ, ਖੀਰ ਪ੍ਰਸ਼ਾਦ ਸਾਰਾ ਕੁਝ ਬਣਾ ਰੱਖਿਆ ਜੀ।
ਅੱਛਾ, ਤੇ ਕੰਜਕਾਂ ਹਜੇ ਖਵਾਉਣੀਆਂ ਹੈ?
ਕੰਜਕਾਂ ਬਿਠਾਉਣੀਆਂ ਨੇ ਹਜੇ ਆਪਾਂ।
ਅੱਛਾ, ਜੋਤਾਂ ਮਾਤਾ ਦੀਆਂ ਚੱਲੀ ਜਾਂਦੀਆਂ।
ਜੋਤਾਂ ਚੱਲੀ ਜਾਂਦੀਆਂ ਨੇ।
ਵੀਰ ਬਣ ਕੇ ਯਾਰ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ। ਕਿਉਂ ਮਿਹਨਤ ਵਾਹਵਾ ਕਰਦੀਆਂ ਭੈਣ ਹੋਰੀਂ ਵਿਚਾਰੀਆਂ ਯਾਰ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ। ਆ ਘੱਗਰੇ ਘੁੱਗਰੇ ਪਾ ਕੇ ਹੁਣ ਵੀਡੀਓ ਬਣਾਉਂਦੀਆਂ ਗੀਆਂ। ਕਿਉਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ। ਇਹ ਬਣਵਾਇਆ ਬਾਈ ਫਿਰ ਤੁਸੀਂ ਹੁਣ?
ਹਾਂ, ਬਣਵਾਇਆ ਵੀਰੇ।
ਅੱਛਾ। ਵਾਹਵਾ ਹਜੇ ਲੱਗ ਗਿਆ ਹੋਊ ਭਾਈ ਵਾਹਵਾ ਰੁਪਈਏ।
ਹਾਂ, 900 ਦਾ ਬਣਾਇਆ ਬਈ।
ਅੱਛਾ, ਠੀਕ ਹੈ। ਕਰੋ ਬਾਈ ਯਾਰ ਮਦਦ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ। ਨੀਵਾਂ ਲੱਗਦਾ ਭਰਾਵਾ।
ਹਾਂ, ਨੀਵਾਂ ਹੈਗਾ ਵੀਰੇ।
ਨੀਵਾਂ ਗਾ।
ਥੋੜ੍ਹਾ ਜਿਹਾ ਨੀਵਾਂ ਬਣਾਤਾ।
ਹਾਂ।
ਤੇ ਥੱਲੇ ਤਾਂ ਵੀ ਐਂ ਵਾਹਵਾ ਲੱਗਦਾ।
ਹਾਂ, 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 ਹਾਂ। ਮਾਤਾ ਦੀਆਂ ਜੋਤਾਂ ਚੱਲੀ ਜਾਂਦੀਆਂ ਭਰਾਵਾ, ਹੈਂ।
ਹਾਂ, ਜੋਤਾਂ ਚੱਲੀ ਜਾਂਦੀਆਂ।
ਚੱਲ ਬਾਈ, ਤੁਹਾਨੂੰ ਅਗਲੇ ਵਲੌਗ 'ਚ ਦਿਖਾਉਣੇ ਆ ਫਿਰ ਕੰਜਕਾਂ ਖਵਾਈਆਂ। Thank you ਬਾਈ, ਧੰਨ।